ਹਾਂਜੀ, ਸਤਿ ਸ਼੍ਰੀ ਅਕਾਲ ਜੀ। D collection 15 ਤੇ ਸਾਰੀਆਂ ਭੈਣਾਂ ਦਾ welcome ਹੈ ਜੀ। ਹੋਰ ਸੁਣਾਓ, ਕੀ ਹਾਲ ਚਾਲ? ਮੈਂ ਆਸ ਕਰਦੀ ਹਾਂ ਕਿ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ ਜੀ। ਅੱਜ ਆਪਾਂ ਫਿਰ ਇੱਕ ਨਵੀਂ ਕਲੈਕਸ਼ਨ ਲੈ ਕੇ ਆਏ ਹਾਂ ਜੀ। ਅੱਜ ਦੀ ਕਲੈਕਸ਼ਨ ਦੇ ਵਿੱਚ ਤੁਹਾਨੂੰ ਮੈਂ ਡਿਜੀਟਲ ਪ੍ਰਿੰਟ ਦੇ ਸੂਟ ਚੈੱਕ ਕਰਵਾਉਂਗੀ। ਟੈਬੀ ਲਾਈਨਿੰਗ ਦਾ ਫੈਬਰਿਕ ਰਹੇਗਾ, ਪਿਓਰ ਵਿਸਕੋਸ ਦੀ ਬੰਬਰ ਜੋਰਜੱਟ ਰਹੇਗੀ ਜੀ। ਸੂਟ ਬਹੁਤ ਸੋਹਣੇ ਨੇ, ਬਹੁਤ ਸੋਹਣਾ ਫੈਬਰਿਕ ਹੈ, ਬਹੁਤ ਸੋਹਣੀ ਪ੍ਰਿੰਟਿੰਗ ਹੈ। ਮੇਰੀ ਖੁਦ ਦੀ। ਤੁਹਾਨੂੰ ਨਾਲ ਨਾਲ ਸਕਰੀਨ ਤੇ ਪ੍ਰਾਈਸ ਸ਼ੋ ਕਰਾਂਗੀ। ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਮੇਰੇ WhatsApp number 9557267007 ਹੈ ਜੀ, ਸਕਰੀਨਸ਼ਾਟ ਭੇਜ ਕੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ ਜੀ। ਤੇ ਆਨਲਾਈਨ ਪੇਮੈਂਟ ਕਰੋਗੇ, ਪੂਰਾ ਐਡਰੈਸ ਭੇਜੋਗੇ ਤੇ ਮੈਂ ਸੂਟ ਤੁਹਾਡਾ ਤੁਹਾਡੇ ਘਰ ਤੱਕ ਪਹੁੰਚਾਵਾਂਗੀ ਜੀ। ਸੂਟ ਬਹੁਤ ਸੋਹਣੇ ਨੇ ਔਰ ਬਹੁਤ ਸੋਹਣੀ ਪ੍ਰਿੰਟਿੰਗ ਹੈ ਜੀ। ਤੇ ਮੈਂ ਦੁਬਾਰਾ ਦੁਬਾਰਾ ਤੁਹਾਨੂੰ ਰਿਪੀਟ ਕਰਕੇ ਦੱਸਣੀ ਆ ਪਈ ਤਾਂ ਕਿ ਤੁਹਾਡੇ ਮਨ ਦੇ ਵਿੱਚ ਕੋਈ ਡਾਊਟ ਨਾ ਰਹੇ ਜੀ। ਤੇ ਚਲੋ ਆ ਜਾਓ, ਆਪਾਂ ਚੈੱਕ ਕਰਨੇ ਆ। ਲੋ ਜੀ, ਮੈਂ ਤੁਹਾਨੂੰ ਪਹਿਲਾਂ ਸ਼ਰਟ ਦੁਪੱਟੇ ਚੈੱਕ ਕਰਵਾਨੀ ਆ। ਇਹ ਆਪਾਂ ਕਾਫੀ ਸਾਰੇ ਸੂਟ ਰੈਡੀ ਕਰਵਾਏ ਸਨ। ਕੁਝ ਸੂਟ ਔਨ ਬੁਟੀਕ he sale ਹੋ ਗਏ ਨੇ ਤੇ ਕੁਝ ਸੂਟ ਮੇਰੇ ਕੋਲ ਇਹ ਸ਼ਰਟ ਦੁਪੱਟੇ ਨੇ। ਇਹਨਾਂ ਦੇ ਵਿੱਚੋਂ ਤੁਸੀਂ ਕੋਈ ਵੀ ਪਸੰਦ ਕਰ ਸਕਦੇ ਹੋ ਜੀ। ਟੈਬੀ ਲਾਈਨਿੰਗ ਦਾ ਫੈਬਰਿਕ ਹੈ ਜੀ, ਬਹੁਤ ਸੋਹਣਾ ਫੈਬਰਿਕ ਹੈ, ਤੁਸੀਂ ਚੈੱਕ ਕਰ ਸਕਦੇ ਹੋ। ਇਹਨਾਂ ਦੇ ਨਾਲ ਬਾਟਮ ਨਹੀਂ ਹੈਗੀ ਜੀ, ਸ਼ਰਟ ਦੁਪੱਟੇ ਨੇ। ਲੋ ਜੀ, ਇਹ ਨੈਕ ਤੇ ਡਿਜ਼ਾਈਨ ਆ ਗਿਆ। ਸੈਂਟਰ 'ਚ ਰਹਿਣਗੀਆਂ ਪੱਤੀਆਂ ਤੇ ਨੀਚੇ ਫਲਾਵਰ ਬਣਿਆ ਹੋਇਆ, ਸਾਈਡ ਦੇ ਵਿੱਚ ਸਲੀਵ ਬਣੀਆਂ ਹੋਈਆਂ ਨੇ। ਤੇ ਲਾਈਟ ਜਿਹਾ ਲੈਮਨ ਕਲਰ ਹੈ ਜੀ। ਲੋ ਜੀ, ਇਹਦੇ ਨਾਲ ਰਹੇਗਾ ਜੀ ਦੁਪੱਟਾ। ਸੌਰੀ, ਮੈਂ ਲੈਮਨ ਕਲਰ ਕਹਿਤਾ, ਜਿਵੇਂ ਲਾਈਟ ਜਿਹਾ ਮਸਟਰਡ ਮੈਂਗੋ ਸ਼ੇਡ ਹੈ, ਜਿਵੇਂ ਲਾਈਟ ਜਿਹੀ ਮੈਂਗੋ ਸ਼ੇਡ ਹੈ। ਲੋ ਜੀ, ਇਹ ਨਾਲ ਰਹੇਗਾ ਦੁਪੱਟਾ। 45 ਇੰਚ ਦਾ ਪਣਾ ਹੈ ਔਰ 2.5 ਮੀਟਰ ਦਾ ਖੁੱਲਾ ਡੁੱਲਾ ਦੁਪੱਟਾ ਰਹੇਗਾ ਜੀ। ਤੁਸੀਂ ਚੈੱਕ ਕਰ ਸਕਦੇ ਹੋ। ਤੇ ਨੈਕਸਟ ਕਲਰ ਹੈ ਇਹਦਾ ਜੀ ਲਾਈਟ ਫਰੋਜੀ, ਗ੍ਰੀਨ ਫਰੋਜੀ ਹੈ ਜੀ, ਜਿਹਨੂੰ ਅੰਗੂਰੀ ਸ਼ੇਡ ਆਪਾਂ ਕਹਿ ਦਿੰਦੇ ਆ। ਇਹ ਰਹੇਗਾ ਜੀ ਇਹਦਾ ਘੇਰਾ, ਇਹ ਰਹੇਗਾ ਨੈਕ ਤੇ ਸਾਈਡ 'ਚ ਰਹਿਣਗੀਆਂ ਬਾਜੂ ਤੇ ਇਹ ਨਾਲ ਰਹੇਗਾ ਜੀ ਦੁਪੱਟਾ। ਲੋ ਜੀ, ਤੁਸੀਂ ਦੁਪੱਟਾ ਚੈੱਕ ਕਰੋ, ਬਹੁਤ ਸੋਹਣਾ ਦੁਪੱਟਾ ਹੈ ਜੀ। ਫੋਰ ਸਾਈਡ ਬਾਰਡਰ ਬਣਿਆ ਹੋਇਆ ਹੈ, ਛੋਟੇ ਪੱਲਿਆਂ ਦੇ ਉੱਤੇ ਜ਼ਿਆਦੇ ਵੱਡੇ ਫਲਾਵਰ ਬਣੇ ਹੋਏ ਨੇ ਔਰ ਲੈਂਥ ਦੇ ਵਿੱਚ ਛੋਟੇ ਫਲਾਵਰ ਬਣੇ ਹੋਏ ਨੇ ਜੀ ਤੇ ਸੈਂਟਰ ਦੇ ਵਿੱਚ ਫ੍ਰੀ ਹੈ। ਲੋ ਜੀ, ਨੈਕਸਟ ਰਹੇਗਾ ਲਾਈਟ ਪਰਪਲ ਕਲਰ ਜਾਂ ਇਹਨੂੰ ਲਾਈਟ ਲਵੈਂਡਰ ਕਲਰ ਆਪਾਂ ਕਹਿੰਦੇ ਆ। ਚੈੱਕ ਕਰ ਸਕਦੇ ਹੋ ਜੀ।
ਆ ਲਓ ਜੀ, ਆ ਰਹੇਗਾ ਜੀ ਇਹਦਾ ਘੇਰਾ, ਨੈਕ ਤੇ ਸਾਈਡ ਤੇ ਰਹਿਣਗੀਆਂ ਜੀ ਬਾਜੂ, ਵਿੱਚ ਪੱਤੀਆਂ ਦੀ ਪ੍ਰਿੰਟਿੰਗ ਹੈ ਜੀ। ਤੇ ਆ ਲਓ ਜੀ, ਇਹ ਰਹੇਗਾ ਇਹਦਾ ਦੁਪੱਟਾ। ਮੈਂ ਸਾਰੇ ਸੂਟ ਓਪਨ ਕਰਕੇ ਤੁਹਾਨੂੰ ਵਿਖਾ ਰਹੀ ਹਾਂ ਕਿਉਂਕਿ ਖੁੱਲਣ ਤੇ ਹੀ ਪਤਾ ਲੱਗਦਾ ਆਪਾਂ ਨੂੰ ਕਿ ਦੁਪੱਟੇ ਦੀ ਡਿਜ਼ਾਈਨਿੰਗ ਕਿੱਦਾਂ ਦੀ ਹੈ ਤੇ ਸ਼ਰਟ ਦੀ ਡਿਜ਼ਾਈਨਿੰਗ ਕਿੱਦਾਂ ਦੀ ਹੈ। ਬਹੁਤ ਸੋਹਣੇ ਸੋਬਰ ਜਿਹੇ ਕਲਰ ਨੇ, ਕਿਸੇ ਵੀ ਏਜ ਦਾ ਇਹਨੂੰ ਵੇਅਰ ਕਰ ਸਕਦਾ ਹੈ ਜੀ। ਕੋਈ ਬੱਚਾ ਕਰਵਾਏ ਤੇ ਜਿਵੇਂ ਆਪਣੀਆਂ ਬੇਟੀਆਂ ਗਰਲਿਸ਼ ਲੁੱਕ 'ਚ ਵੀ ਰੈਡੀ ਹੋ ਜਾਣਗੇ ਤੇ ਜਿਵੇਂ ਲੇਡੀ ਲੁੱਕ 'ਚ ਵੀ ਹੋ ਜਾਣਗੇ ਜੀ। ਲਓ ਜੀ, ਤੇ ਇਹ ਰਹਿ ਗਿਆ ਜੀ ਇਹਦੇ ਸ਼ਰਟ। ਮੈਂ ਤੁਹਾਨੂੰ ਪਹਿਲਾਂ ਸ਼ਰਟ ਹੀ ਚੈੱਕ ਕਰਵਾਵਾਂ ਕਿਉਂਕਿ ਸ਼ਰਟ ਚੈੱਕ ਕਰਕੇ ਫਿਰ ਦੁਪੱਟੇ ਦੀ ਲੁੱਕ ਜਲਦੀ ਪਤਾ ਚੱਲ ਜਾਂਦੀ ਹੈ ਜੀ। ਆ ਲਓ ਜੀ, ਆ ਰਹੇਗਾ ਨੈਕ, ਨੀਚੇ ਇੱਕ ਵੱਡਾ ਫਲਾਵਰ ਕੋਨੇ ਤੇ ਹੀ ਬਣਿਆ ਹੋਇਆ ਜੋ ਆਪਣੇ ਪੂਰੇ ਘੇਰੇ ਤੇ ਹੀ ਤੱਕ ਆ ਜਾਏਗਾ ਤੇ ਸਾਈਡ ਤੇ ਰਹਿਣਗੀਆਂ ਬਾਜੂ। ਤੇ ਇਹ ਰਹੇਗਾ ਜੀ ਇਹਦਾ ਦੁਪੱਟਾ। ਲਾਈਟ ਜਿਹਾ ਗਾਜਰੀ ਕਲਰ ਹੈ, ਲਾਈਟ ਜਿਹਾ ਗਾਜਰੀ ਪੀਚ ਕਲਰ ਜਿਹਨੂੰ ਕਹਿੰਦੇ ਆਪਾਂ। ਆ ਲਓ ਜੀ, ਲਓ ਜੀ, ਇਹ ਸਨ ਟੈਬੀ ਲਾਈਨਿੰਗ ਦੇ ਸੂਟ ਜੋ ਤੁਹਾਨੂੰ ਮੈਂ ਚੈੱਕ ਕਰਵਾਏ ਨੇ। ਇਹ ਸ਼ਰਟ ਦੁਪੱਟਾ ਤੁਹਾਨੂੰ 1200 ਦਾ ਪਏਗਾ ਜੀ। ਤੇ ਨਾਲ ਮੈਂ ਸਕਰੀਨ ਤੇ ਸਾਰਿਆਂ ਦੇ ਪ੍ਰਾਈਸ ਲਾ ਦਿਆਂਗੀ ਤਾਂ ਕਿ ਤੁਹਾਨੂੰ ਸਕਰੀਨਸ਼ਾਟ ਲੈ ਕੇ ਪ੍ਰਾਈਸ ਵੀ ਨਾਲ ਪਤਾ ਚੱਲ ਜਾਣ ਜੀ। ਤੇ ਲਓ ਜੀ, ਨੈਕਸਟ ਸੂਟ ਜਿਹੜੇ ਆਪਾਂ ਓਪਨ ਕਰਨ ਲੱਗੇ ਆ, ਇਹ ਪਿਓਰ ਵਿਸਕੋਸ ਦੀ ਬੰਬਰ ਜੋਰਜੱਟ ਹੈ। ਇਹ ਬਹੁਤ ਸੋਹਣੇ ਸੂਟ ਨੇ, ਬਹੁਤ ਹੀ ਲਾਈਟ weight ਨੇ ਔਰ ਬਹੁਤ ਹੀ ਜਿਵੇਂ ਸੈਮੀ ਪਾਰਟੀ ਵੇਅਰ ਵੀ ਇਹਨਾਂ ਸੂਟਾਂ ਨੂੰ ਆਪਾਂ ਬਣਾ ਸਕਨੇ ਆ, ਬਣਾਉਂਦੇ ਹੀ ਆ ਜੀ। ਲਓ ਜੀ, ਜਿਵੇਂ ਹੈਵੀ ਵਰਕ ਵਾਲੇ ਆਪਾਂ ਰਿਸੈਪਸ਼ਨ ਜਾਂ ਆਪਾਂ ਕੋਈ ਮੈਰਿਜ ਪਾਰਟੀ ਤੇ ਪਾਉਂਦੇ ਆ, ਤੇ ਇਹ ਵਾਲੇ ਸੂਟ ਜਿਵੇਂ ਕਿਸੇ ਦੇ ਘਰ ਅਖੰਡ ਪਾਠ ਸਾਹਿਬ ਹੈ ਜਾਂ ਆਪਾਂ ਕਿਸੇ ਵੀ ਗੁਰੂ ਘਰ ਕੋਈ ਸਮਾਗਮ ਹੈ ਤੇ ਆਪਾਂ ਉੱਥੇ ਵੇਅਰ ਕਰਕੇ ਆਪਾਂ ਇਹਨਾਂ ਨੂੰ ਜਾ ਸਕਨੇ ਆ। ਫੁੱਲ ਲਾਈਨਿੰਗ ਲੱਗੇਗੀ ਜੀ। ਇਹ ਵੀ ਰਹੇਗਾ ਡਾਰਕ ਪੀਚ ਕਲਰ ਹੈ ਤੇ ਇਹਦੇ ਨਾਲ ਮਸਲੀਨ ਸਿਲਕ ਦੀ ਰਹੇਗੀ ਜੀ ਬਾਟਮ ਤੇ ਨਾਲ ਵਿਸਕੋਸ ਦਾ ਬੰਬਰ ਜੋਰਜੱਟ ਦਾ ਹੀ ਰਹੇਗਾ ਜੀ ਦੁਪੱਟਾ। ਮੈਂ ਤੁਹਾਨੂੰ ਇਹਨਾਂ ਦੇ ਪ੍ਰਾਈਸ ਲਾਸਟ ਦੇ ਵਿੱਚ ਦੱਸਾਂਗੀ ਤੇ ਤੁਹਾਨੂੰ ਖੁਦ ਹੀ ਪਤਾ ਚੱਲੇਗਾ ਕਿ ਇਹ ਸੂਟ ਇਸ ਪ੍ਰਾਈਸ ਦੇ ਵਿੱਚ ਕਿਤੇ ਨਹੀਂ ਮਿਲਣੇ ਜੀ। ਤੁਸੀਂ ਚੈੱਕ ਕਰ ਸਕਦੇ ਹੋ ਦੁਪੱਟੇ ਕਿੰਨੇ ਸੋਹਣੇ ਬਣੇ ਨੇ। ਬਹੁਤ 47 ਇੰਚ ਦਾ ਇਹਦਾ ਪੰਨਾ ਹੈ ਜੀ ਤੇ 2.5 ਮੀਟਰ ਦਾ ਦੁਪੱਟਾ ਹੈ। ਜੇ ਇਹਦੇ ਫੋਰ ਸਾਈਡ ਆਪਾਂ ਲੇਸ ਵਗੈਰਾ ਲਾਉਂਦੇ ਆ ਤੇ ਤਾਂ ਵੀ ਆਪਣਾ ਇਹ 45 ਇੰਚ ਰੈਡੀ ਦੁਪੱਟਾ ਮਿਲੇਗਾ ਜੀ।
ਲੋ ਜੀ, ਨੈਕਸਟ ਆ ਗਿਆ ਪਿੰਕ ਕਲਰ, ਗਾਜਰੀ ਜੋ ਮਰਜੈਂਟਾ ਟੋਨ ਦੇ ਵਿੱਚ ਪਿੰਕ ਹੁੰਦਾ ਹੈ, ਉਹ ਵਾਲਾ ਪਿੰਕ ਹੈ। ਲੋ ਜੀ, ਤੁਸੀਂ ਚੈੱਕ ਕਰੋ, ਬਹੁਤ ਸੋਹਣੀ ਬੰਬਰ ਜੋਰਜੱਟ ਹੈ ਜੀ। ਇਹ ਵਿਸਕੋਸ ਦੀ ਬੰਬਰ ਜੋਰਜੱਟ ਹੈ, ਤੁਸੀਂ ਚੈੱਕ ਕਰ ਸਕਦੇ ਹੋ। ਔਰ ਕੋਈ ਲੈਂਥ ਦੀ ਪ੍ਰੋਬਲਮ ਨਹੀਂ ਆਏਗੀ, ਕੋਈ ਘੇਰੇ ਦੀ ਪ੍ਰੋਬਲਮ ਨਹੀਂ ਆਏਗੀ ਜੀ। ਦੀ 45, 46, 47 ਤੱਕ ਵੀ ਇਹਦੀ ਲੈਂਥ ਬਣ ਜਾਏਗੀ ਜੀ। ਤੇ ਇਹਦੇ ਨਾਲ ਮਸਲੀਨ ਸਿਲਕ ਦੀ ਪਲੇਨ ਰਹੇਗੀ ਬਾਟਮ ਤੇ ਨਾਲ ਹੀ ਰਹੇਗਾ ਬੰਬਰ ਜੋਰਜੱਟ ਦਾ ਹੀ ਦੁਪੱਟਾ। ਲਓ ਜੀ, ਅਗਰ ਤੁਸੀਂ ਮੇਰੇ ਤੋਂ ਸੂਟ ਰੈਡੀ ਕਰਵਾ ਕੇ ਲੈਣਾ ਚਾਹੁੰਦੇ ਹੋ ਤੇ ਰੈਡੀ ਵੀ ਕਰਵਾ ਸਕਦੇ ਹੋ। ਆਪਾਂ ਸਟਿਚਿੰਗ ਬਹੁਤ ਵਧੀਆ ਕਰਨੇ ਆ। ਮੈਂ ਤੁਹਾਨੂੰ ਸਟਿਚਿੰਗ ਦੀਆਂ ਵੀਡੀਓ ਪਹਿਲਾਂ ਵੀ ਤੁਹਾਡੇ ਨਾਲ ਸ਼ੇਅਰ ਕੀਤੀਆਂ ਤੇ ਨੈਕਸਟ ਟਾਈਮ ਦੇ ਵਿੱਚ ਵੀ ਕਰਾਂਗੀ, ਤਾਂ ਕਿ ਤੁਹਾਨੂੰ ਸਟਿਚਿੰਗ ਕਰਵਾਉਣ ਦੇ ਵਿੱਚ ਵੀ ਕੋਈ ਮਨ ਦੇ ਵਿੱਚ ਡਾਊਟ ਨਾ ਰਹੇ ਜੀ। ਲਓ ਜੀ, ਨੈਕਸਟ ਸੂਟ ਆ ਗਿਆ ਯੈਲੋ ਕਲਰ, ਲੈਮਨ ਯੈਲੋ ਜੋ। ਲਓ ਜੀ, ਇਹ ਰਹੇਗਾ ਜੀ ਇਹਦਾ ਘੇਰਾ ਤੇ ਨੈਕ। ਤੁਸੀਂ ਚੈੱਕ ਕਰ ਸਕਦੇ ਹੋ। ਸਾਈਡ 'ਚ ਬਾਜੂ ਚੈੱਕ ਕਰੋ ਜੀ ਤੇ ਨਾਲ ਮਸਲੀਨ ਸਿਲਕ ਦੀ ਪਲੇਨ ਰਹੇਗੀ ਜੀ ਬਾਟਮ ਤੇ ਨਾਲ ਰਹੇਗਾ ਫੁੱਲ ਦੁਪੱਟਾ। ਦੁਪੱਟੇ ਦੀ ਪ੍ਰਿੰਟ ਚੈੱਕ ਕਰੋ। ਇਹ ਦੁਪੱਟੇ ਵੇਅਰ ਕੀਤੇ ਹੋਏ ਬਹੁਤ ਸੋਹਣੇ ਲੱਗਦੇ ਨੇ, ਸਰਦਾਰੀ ਜਿਹੇ ਸੂਟ ਬਣਦੇ ਨੇ ਜੀ। ਤੇ ਇਹਨੂੰ ਕਿਸੇ ਵੀ ਫੰਕਸ਼ਨ ਤੇ, ਕਿਸੇ ਵੀ ਜਗ੍ਹਾ ਤੇ ਆਪਾਂ ਪਾ ਸਕਨੇ ਆ। ਲਓ ਜੀ, ਤੁਸੀਂ ਵੀ ਆਪਣਾ ਸਕਰੀਨਸ਼ਾਟ ਲੈ ਸਕਦੇ ਹੋ। ਲਓ ਜੀ, ਨੈਕਸਟ ਸੂਟ ਆ ਗਿਆ ਪਿਸਤਾ ਗ੍ਰੀਨ ਕਲਰ। ਇਹ ਵੀ ਬਹੁਤ ਸੋਹਣਾ ਕਲਰ ਹੈ, ਸਰਦਾਰੀ ਜਿਹਾ ਕਲਰ ਹੈ। ਲਓ ਜੀ, ਇਹ ਆ ਗਿਆ ਨੈਕ, ਇਹ ਨੀਚੇ ਆ ਗਿਆ ਘੇਰਾ ਤੇ ਸਾਈਡ 'ਚ ਰਹਿਣਗੀਆਂ ਜੀ ਬਾਜੂ। ਔਰ ਇਹ ਸੂਟਾਂ ਦੇ ਕਲਰ ਐਵੇਂ ਦੇ ਨੇ ਕਿ ਜਿਵੇਂ ਆਪਣਾ ਕਲਰ ਜ਼ਿਆਦਾ ਫੇਅਰ ਹੈ ਤੇ ਤਾਂ ਵੀ ਜਚਣਗੇ, ਤੇ ਜੇ ਥੋੜਾ ਜਿਹਾ ਆਪਾਂ ਜਿਵੇਂ ਥੋੜਾ ਜਿਹਾ ਕਲਰ, ਜਿਵੇਂ ਆਪਾਂ ਇਹਨੂੰ ਕਣਕ ਵੰਨਾ ਕਹਿ ਦਿੰਨੇ ਆ, ਤੇ ਉਹਦੇ ਤੇ ਵੀ ਇਹ ਸੂਟ ਬਹੁਤ ਜਚਣਗੇ ਜੀ। ਤੇ ਸਟਿਚਿੰਗ ਤੁਹਾਡੇ ਆਪਣੇ ਹੱਥ 'ਚ, ਤੁਸੀਂ ਕਿੱਦਾਂ ਦੀ ਕਰਵਾਣੀ ਹੈ, ਤੁਸੀਂ ਸਿੰਪਲ ਕਰਵਾਣੀ ਹੈ ਜਾਂ ਡਿਜ਼ਾਈਨਿੰਗ ਵਾਲੀ ਕਰਵਾਣੀ ਹੈ, ਉਹ ਤੁਸੀਂ ਆਪਣੇ ਹਿਸਾਬ ਨਾਲ ਕਰਵਾ ਸਕਦੇ ਹੋ ਜੀ। ਇਹ ਰਹੇਗਾ ਜੀ ਇਹਦਾ ਦੁਪੱਟਾ ਤੇ ਇਹ ਨਾਲ ਰਹੇਗੀ ਪਲੇਨ ਮਸਲੀਨ ਸਿਲਕ ਦੀ ਬਾਟਮ।
ਲਓ ਜੀ, ਇਹ ਸੀ ਮੇਰੀ ਅੱਜ ਦੀ ਕਲੈਕਸ਼ਨ ਜੋ ਤੁਹਾਨੂੰ ਮੈਂ ਚੈੱਕ ਕਰਵਾਈ ਹੈ। ਇਹ ਸਾਰੇ ਬਹੁਤ ਸੋਹਣਾ ਫੈਬਰਿਕ ਹੈ, ਬਹੁਤ ਸੋਹਣੀ ਪ੍ਰਿੰਟਿੰਗ ਹੈ, ਮੇਰੇ ਆਪਣੀ ਕਰਾਈ ਹੋਈ ਪ੍ਰਿੰਟਿੰਗ ਹੈ ਜੀ। ਤੁਹਾਨੂੰ ਇਹਨਾਂ ਦੇ ਵਿੱਚੋਂ ਕੋਈ ਵੀ ਸੂਟ ਪਸੰਦ ਆਉਂਦਾ ਹੈ, ਤੁਸੀਂ ਸਕਰੀਨਸ਼ਾਟ ਲੈ ਕੇ ਮੇਰੇ WhatsApp number 9557267007 ਤੇ ਆਪਣਾ ਸਕਰੀਨਸ਼ਾਟ ਭੇਜ ਕੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ ਜੀ। ਤੇ ਜਿਹੜੇ ਆਪਾਂ ਜੋਰਜੱਟ ਦੇ ਤੁਹਾਨੂੰ ਸੂਟ ਚੈੱਕ ਕਰਵਾਏ ਨੇ, ਇਹ ਤੁਹਾਨੂੰ ਸੂਟ 2500 ਦਾ ਪਏਗਾ, ਯਾਨੀ 2500 ਦਾ ਸੂਟ ਪਏਗਾ, ਸ਼ਿਪਿੰਗ ਫ੍ਰੀ ਰਹੇਗੀ। ਤੇ ਜੇ ਤੁਸੀਂ ਟੈਬੀ ਲਾਈਨਿੰਗ ਵਾਲੇ ਜੋ ਤੁਹਾਨੂੰ ਮੈਂ ਸ਼ਰਟ ਦੁਪੱਟੇ ਚੈੱਕ ਕਰਵਾਏ ਨੇ, ਉਹ 1200 ਦਾ ਪਏਗਾ ਜੀ। ਤੇ ਇਹਨਾਂ ਦੇ ਵਿੱਚੋਂ ਕੋਈ ਵੀ ਸੂਟ ਤੁਸੀਂ ਪਸੰਦ ਆਉਂਦਾ ਹੈ ਤੇ ਤੁਸੀਂ ਲੈ ਸਕਦੇ ਹੋ। ਜੇ ਤੁਸੀਂ ਸਟਿਚਿੰਗ ਕਰਵਾਉਣੀ ਹੈ ਤੇ ਤੁਸੀਂ ਸਟਿਚਿੰਗ ਵੀ ਕਰਵਾ ਸਕਦੇ ਹੋ। ਕਿਸੇ ਵੀ ਡਿਜ਼ਾਈਨ ਦੀ ਕਰਵਾਉਣੀ ਹੈ, ਉਸੇ ਡਿਜ਼ਾਈਨ ਦੀ ਤੁਸੀਂ ਆਪਣਾ ਡਿਜ਼ਾਈਨ ਦਿਓਗੇ ਜਾਂ ਤੁਸੀਂ ਕੋਈ ਵੀ ਡਿਜ਼ਾਈਨ ਦੱਸ ਕੇ ਮੈਨੂੰ ਸਟਿਚਿੰਗ ਕਰਵਾ ਸਕਦੇ ਹੋ। ਵਿਦਆਊਟ ਸਟਿਚਿੰਗ ਵੀ ਜੇ ਤੁਸੀਂ ਸੂਟ ਬਾਏ ਕਰਨਾ ਚਾਹੁੰਦੇ ਹੋ ਤੇ ਕਰ ਸਕਦੇ ਹੋ ਜੀ। ਤੇ ਆਪਾਂ ਹਰ ਤਰ੍ਹਾਂ ਦੇ ਆਪਣੇ ਕੋਲ ਕਾਰੀਗਰ ਅਵੇਲੇਬਲ ਨੇ ਜੀ, ਹੈਂਡ ਵਰਕ, ਮਸ਼ੀਨ ਵਰਕ, ਆਰੀ ਵਰਕ, ਕੋਈ ਕਿਸੇ ਤਰ੍ਹਾਂ ਦੀ ਵੀ ਪੇਂਟਿੰਗ ਪ੍ਰਿੰਟਿੰਗ ਕਰਵਾਉਣੀ ਹੋਵੇ, ਆਪਾਂ ਕਰਵਾਉਂਦੇ ਹਾਂ ਜੀ। ਹਰ ਤਰ੍ਹਾਂ ਦਾ ਆਪਣੇ ਕੋਲ ਫੈਬਰਿਕ ਅਵੇਲੇਬਲ ਹੈ ਜੀ। ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਸ਼ੇਅਰ ਕਰੋ। ਬੈਲ ਆਈਕਨ ਦਾ ਬਟਨ ਜ਼ਰੂਰ ਪ੍ਰੈਸ ਕਰੋ ਤਾਂ ਕਿ ਕੋਈ ਵੀ ਵੀਡੀਓ ਆਪਾਂ ਅਪਲੋਡ ਕਰਨੇ ਆ ਤੇ ਤੁਹਾਡੇ ਤੱਕ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਪਹੁੰਚ ਜੇ ਜੀ। ਤੇ ਅੱਜ ਦੇ ਲਈ ਇੰਨਾ ਹੀ। ਅੱਗੇ ਫੇਰ ਆਪਾਂ ਇੱਕ ਨਵੀਂ ਵੀਡੀਓ ਲੈ ਕੇ ਤੁਹਾਡੇ ਨਾਲ ਕਰਾਂਗੇ ਗੱਲਾਂ ਬਾਤਾਂ। ਉੱਚਾ ਨੀਵਾਂ ਬੋਲਿਆ ਮਾਫ ਕਰਨਾ।